ਦੇਸ਼ ਦੀ ਵੱਡੀ ਰਾਸ਼ਟਰੀ ਪਾਰਟੀ, ਦੇਸ਼ ਦੇ ਤਖਤ ਦੇ ਉੱਤੇ ਲੰਮਾ ਸਮਾਂ ਤੱਕ ਰਾਜ ਕਰਨ ਵਾਲੀ ਇੱਕੋ ਰਾਸ਼ਟਰੀ ਪਾਰਟੀ, ਜਿਹੜੀ ਕਹਿੰਦੇ ਗਾਂਧੀ ਪਰਿਵਾਰ ਦੇ ਆਲੇ ਦੁਆਲੇ ਘੁੰਮਦੀ ਹੈ, ਕੀ ਉਹਦਾ ਰਹਿੰਦਾ ਖੁੰਦਾ ਵਜੂਦ ਵੀ ਖਤਮ ਹੋਣ ਜਾ ਰਿਹਾ? ਕੀ ਉਹ ਇੱਕ ਵਾਰ ਇਹ ਸਥਿਤੀ 'ਚ ਹੈ ਕਿ ਜਿੰਨੇ ਕੁ ਉਹਨਾਂ ਕੋਲ ਐਮਐਲਏ, ਐਮਪੀ ਹੈਗੇ, ਉਹਨਾਂ 'ਚ ਵੀ ਉਹ ਦੋ ਫੜ ਹੋਣ ਜਾ ਰਹੀ ਹੈ? ਕਿ ਉਸਦੇ ਵੱਡੇ ਆਗੂ ਫਿਰ ਉਸ ਨੂੰ ਸਾਥ ਛੱਡ ਕੇ ਜਾ ਸਕਦੇ ਨੇ? ਕੀ ਰਾਹੁਲ ਗਾਂਧੀ ਇਕੱਲੇ ਰਹਿ ਜਾਣਗੇ? ਸਾਰੇ ਸਵਾਲ ਇਸ ਸਮੇਂ ਇਸ ਲਈ ਜਨਮ ਲੈ ਰਹੇ ਨੇ ਕਿ ਇੱਕ ਪਾਸੇ ਬਿਹਾਰ ਦੀਆਂ ਚੋਣ ਨਤੀਜਿਆਂ ਤੋਂ ਬਾਅਦ ਕਾਂਗਰਸ ਦੇ ਅੰਦਰ ਸਨਾਟਾ ਹੈ, ਚੁੱਪ ਪਸਰੀ ਹੈ ਸੁਸਰੀ ਵਾਂਗ, ਤੇ ਦੂਸਰੇ ਪਾਸੇ ਲਾਲੂ ਦੇ ਘਰੇ ਕਲੇਸ਼ ਕੋਠੇ ਚੜ੍ਹ ਬੋਲ ਰਿਹਾ। ਪਰ ਮਾਮਲਾ ਇੱਥੇ ਤੱਕ ਨਹੀਂ ਹੈ, ਮਾਮਲਾ ਇਸ ਤੋਂ ਅਗਾਂਹ ਹੈ। ਬਿਹਾਰ ਦੀਆਂ ਚੋਣ ਨਤੀਜਿਆਂ ਤੋਂ ਬਾਅਦ, ਐਨਡੀਏ ਦੇ ਉਹ ਵੱਡੇ ਬਹੁਮਤ ਤੋਂ ਬਾਅਦ ਇੱਕ ਪਾਸੇ ਚਰਚਾ ਇਹ ਹੋਈ ਜਾਂਦੀ ਹੈ ਕਿ ਕੀ ਐਨਡੀਏ ਦੀ ਲਹਿਰ ਸੀ, ਕੀ ਉਹ ਆਪਣੇ ਦਮ ਤੇ ਜਿੱਤੇ, ਕੀ ਉਹ ਰਣਨੀਤੀ ਤਹਿਤ ਜਿੱਤੇ, ਕੀ ਉਹ ਸ਼ਾਸਨ ਜਿੱਤੇ, ਕੀ ਉਹ ਈਵੀਐਮ ਦੇ ਸਹਾਰੇ ਜਿੱਤੇ, ਕੀ ਉਹ ਚੋਣ ਕਮਿਸ਼ਨ ਦੇ ਸਹਾਰੇ ਜਿੱਤੇ, ਕੀ ਉਹਨਾਂ ਨੇ ਕੇਂਦਰ ਸਰਕਾਰ ਦੇ ਕੰਮ ਦੇ ਦਮ ਤੇ ਜਿੱਤੇ। ਕਿੰਨੇ ਹੀ ਸਵਾਲ ਲੋਕਾਂ ਦੇ ਵਿੱਚ ਤੈਰਦੇ ਫਿਰਦੇ ਆ। ਪਰ ਇਹ ਸਭ ਦੇ ਦਰਮਿਆਨ ਐਨਡੀਏ ਦੀ ਜਿੱਤ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦੀ ਇੱਕ ਟਿੱਪਣੀ ਤੇ ਇੱਕ ਟਵੀਟ ਇਸ ਗੱਲ ਵੱਲ ਸੰਕੇਤ ਦੇ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਦੇ ਵੱਡੇ ਘਾਗ ਲੀਡਰ ਕੀ ਗਾਂਧੀ ਪਰਿਵਾਰ ਦਾ ਸਾਥ ਛੱਡ ਸਕਦੇ ਨੇ? ਕੀ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਨੂੰ ਇਕੱਲਿਆਂ ਛੱਡ ਸਕਦੇ ਨੇ? ਕੀ ਕਾਂਗਰਸ ਦੋ ਫਾੜ ਹੋ ਸਕਦੀ ਹੈ? ਅਸਲ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬ੍ਰਾਂਡ ਐਂਬੈਸਡਰ ਨੇ, ਜਿਨ੍ਹਾਂ ਦੇ ਸਿਰ ਤੇ ਹੀ ਚੋਣ ਲੜੀ ਜਾ ਰਹੀ ਹੈ, ਚਾਹੇ ਮੁਹੱਲੇ ਦੀ ਹੋਵੇ, ਚਾਹੇ ਸਰਪੰਚੀ ਦੀ ਹੋਵੇ, ਚਾਹੇ ਐਮਸੀ ਦੀ ਹੋਵੇ, ਚਾਹੇ ਐਮਐਲਏ ਦੀ ਹੋਵੇ ਤੇ ਚਾਹੇ ਐਮਪੀ ਦੀ ਹੋਵੇ, ਇੱਕੋ ਨਾਮ, ਇੱਕੋ ਚਿਹਰਾ। ਉਹ ਨਰਿੰਦਰ ਮੋਦੀ ਹੋਰਾਂ ਨੇ ਇੱਕ ਟਿੱਪਣੀ ਕੀਤੀ ਚੋਣਾਂ ਜਿੱਤ ਤੋਂ ਬਾਅਦ ਇਕੱਠ ਦੇ ਦਰਮਿਆਨ ਕਿ ਵੀ ਕਾਂਗਰਸ ਤਾਂ ਹੁਣ ਮੁਸਲਿਮ ਲੀਗ ਤੇ ਮਾਓਵਾਦੀ ਪਾਰਟੀ ਬਣ ਗਈ ਹੈ। ਉਹਨਾਂ ਦੀ ਇਹ ਟਿੱਪਣੀ ਐਮਐਮਸੀ, ਮਤਲਬ ਮੁਸਲਿਮ ਮਾਓਵਾਦੀ ਹੈ ਨਾ, ਉਹ ਟਿੱਪਣੀ ਤੋਂ ਬਾਅਦ ਨਾਲ ਹੀ ਇਹ ਪਹਿਲੂ ਜਿਹੜਾ ਉੱਠਿਆ ਕਿ ਪਾਰਟੀ ਦੇ ਨਾਮਵਰ ਵੱਡੇ ਲੀਡਰ ਜਿਸ ਤਰ੍ਹਾਂ ਦੀਆਂ ਨਕਾਰਾਤਮਕ ਕਹਿੰਦੇ ਰਾਜਨੀਤੀ ਕਰ ਰਹੇ ਨੇ, ਉਸ ਤੋਂ ਇਹ ਲੱਗ ਰਿਹਾ ਕਿ ਇਹ ਇੱਕ ਵੱਡੇ ਟੁੱਟ ਭੱਜ ਵੱਲ ਵਧ ਰਹੀ ਹੈ, ਵੱਡੇ ਦੋ ਫਾੜ ਹੋਣ ਵੱਲ ਵਧ ਰਹੀ ਹੈ। ਇਸ ਤੋਂ ਬਾਅਦ ਇਹ ਚਰਚਾਵਾਂ ਨੇ ਜ਼ੋਰ ਫੜ ਲਿਆ ਕਿ ਕੀ ਇਹ ਇਸ ਔਖੀ ਘੜੀ ਦੇ ਵਿੱਚ ਕਾਂਗਰਸ ਦੇ ਉੱਤੇ ਇੱਕ ਰਾਜਨੀਤਿਕ ਸੱਟ ਮਾਰੀ ਹੈ, ਕੀ ਇਹ ਸਿਆਸੀ ਬਿਆਨ ਹੈ, ਕੀ ਇਹ ਹੋਰ ਕਮਜ਼ੋਰ ਕਰਨ ਵਾਲਾ ਬਿਆਨ ਹੈ, ਜਾਂ ਸੱਚਮੁੱਚ ਇੰਜ ਕੁਝ ਵਾਪਰਨ ਜਾ ਰਿਹਾ ਉਹ ਤੋਂ ਪਹਿਲਾਂ ਦੀ ਟਿੱਪਣੀ ਹੈ।
ਕਈਆਂ ਨੂੰ ਮਹਾਰਾਸ਼ਟਰ ਦੀ ਸ਼ਿਵ ਸੈਨਾ ਚੇਤੇ ਆਈ, ਕਈਆਂ ਨੂੰ ਮਹਾਰਾਸ਼ਟਰ ਦੀ ਰਾਸ਼ਟਰਵਾਦੀ ਕਾਂਗਰਸ ਸ਼ਰਦ ਪਵਾਰ ਵਾਲੀ ਪਾਰਟੀ ਚੇਤੇ ਆਈ। ਉੱਥੇ ਜਿਵੇਂ ਸ਼ਿਵ ਸੈਨਾ ਦੋ ਫਾੜ ਹੋਈ ਹੈ ਨਾ, ਉਹ ਤੋਂ ਬਾਅਦ ਮਤਲਬ ਕਿ ਰਾਸ਼ਟਰੀ ਕਾਂਗਰਸ ਪਾਰਟੀ ਉਹ ਦੋ ਫਾੜ ਹੋਈ, ਸਰਕਾਰਾਂ ਉੱਧਰ ਚਲੀ ਗਈਆਂ, ਜਿਹੜਾ ਧੜਾ ਬਾਗੀ ਹੋ ਕੇ ਬਾਹਰ ਗਿਆ ਉਹਦੇ ਪਿੱਛੇ ਬੀਜੇਪੀ ਦਾ ਸਮਰਥਨ ਸੀ, ਸਹਿਯੋਗ ਸੀ, ਉਹ ਸਾਰੀਆਂ ਗੱਲਾਂ ਬਾਹਰ ਹੋਈਆਂ। ਉਸੇ ਪਹਿਲੂ ਤੇ ਹੁਣ ਇਹ ਬਿਹਾਰ ਚੋਣਾਂ ਤੋਂ ਬਾਅਦ ਚਰਚਾ ਤੁਰੀ ਹੈ ਕਿ ਕੀ ਇੰਜ ਹੋ ਸਕਦਾ? ਕਾਂਗਰਸ ਨੇ ਪ੍ਰਧਾਨ ਮੰਤਰੀ ਦੇ ਬਿਆਨ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ। ਕਈ ਕਹਿ ਰਹੇ ਨੇ ਜੀ ਕਿ ਬੀਜੇਪੀ ਤਾਂ ਸਾਮ ਦਾਮ ਦੰਡ ਭੇਦ ਵਾਲੇ ਨੀਤੀ ਤੇ ਚੱਲ ਪਈ, ਉਸ ਫਾਰਮੂਲੇ ਤੇ ਚੱਲ ਪਈ। ਕਈ ਕਹਿੰਦੇ ਕਿ ਕਾਂਗਰਸ ਦੀਆਂ ਆਪਣੀਆਂ ਇੰਨੀਆਂ ਗਲਤੀਆਂ, ਆਪਣੀਆਂ ਇੰਨੀਆਂ ਨਲਾਇਕੀਆਂ ਹੈ, ਉਮੀਦਵਾਰ ਚੁਣਨ 'ਚ ਵੀ ਦੇਰੀ ਤੇ ਉਮੀਦਵਾਰ ਸਹੀ ਚੁਣਨ 'ਚ ਵੀ ਗਲਤੀ, ਸੋ ਇਹ ਦੋਹਰੀ ਕੁਤਾਹੀ ਹੈ, ਉਹਦਾ ਨਤੀਜਾ ਭੋਗ ਰਹੇ ਨੇ। ਸੋ ਇਹ ਸਭ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਹ ਬਿਆਨ, ਇਹ ਟਿੱਪਣੀ, ਇਹ ਟਵੀਟ ਨੇ ਅੱਜ ਇਹ ਦੇਸ਼ ਭਰ 'ਚ ਚਰਚਾ ਛੇੜ ਦਿੱਤੀ ਹੈ ਕਿ ਕੀ ਕਾਂਗਰਸ ਦੋ ਫਾੜ ਹੋਣ ਜਾ ਰਹੀ ਹੈ। ਸਵਾਲ ਇੱਥੇ ਤੱਕ ਨਹੀਂ ਟਿਕਿਆ। ਇੱਕ ਪਾਸੇ ਦੇਸ਼ ਪੱਧਰ ਦੇ ਉੱਤੇ ਇਹ ਸਵਾਲ ਖੜਾ, ਦੂਸਰੇ ਪਾਸੇ ਬਿਹਾਰ ਨੂੰ ਲੈ ਕੇ ਚੁਣੌਤੀ ਖੜੀ ਹੈ। ਬਿਹਾਰ ਦੇ ਵਿੱਚ ਜਿੱਥੇ ਐਨਡੀਏ ਜਿੱਤਿਆ, ਉੱਥੇ ਮਹਾਗਠਬੰਧਨ ਹਾਰਿਆ ਤੇ ਬੁਰੀ ਤਰ੍ਹਾਂ ਹਾਰਿਆ। ਹੁਣ ਇਹਦੀ ਸਮੀਖਿਆ ਤਾਂ ਆਉਂਦੇ ਦਿਨਾਂ 'ਚ ਹੋ ਸਕਦਾ ਰਾਹੁਲ ਗਾਂਧੀ ਕੋਈ ਤੱਥ ਕੱਢ ਲਿਆਉਣ, ਫਿਰ ਉਹ ਪ੍ਰੈਸ ਕਾਨਫਰੰਸ ਕਰਨ, ਪਰ ਸੱਪ ਲੰਘਣ ਤੋਂ ਬਾਅਦ ਲੀਕ ਪਿੱਟਣ ਦਾ ਕੋਈ ਫਾਇਦਾ ਨਹੀਂ। ਜਾਂ ਤਾਂ ਪਹਿਲਾਂ ਕੁਝ ਕਰ ਦਿਖਾਉਂਦੇ, ਜਾਂ ਕੁਝ ਰੋਕਣ 'ਚ ਕਾਮਯਾਬ ਹੁੰਦੇ ਫਿਰ ਤਾਂ ਸੀ। ਹੁਣ ਲਾਲੂ ਦੇ ਘਰੇ ਕਾਟੋ ਕਲੇਸ਼ ਵੱਧ ਗਿਆ, ਨਤੀਸ਼ ਅੱਜ ਅਸਤੀਫਾ ਦੇ ਆਏ ਬਈ ਅਗਲੇ ਹੁਣ ਵਿਧਾਨ ਸਭਾ ਦੇ ਨਵੇਂ ਮੈਂਬਰ ਫੈਸਲਾ ਕਰਨਗੇ। ਕੋਈ ਕਹਿੰਦਾ ਨਤੀਸ਼ ਦੀ ਤਾਂ ਲੱਗੂ, ਕੋਈ ਕਹਿੰਦਾ ਚਿਰਾਗ ਪਾਸਵਾਨ ਦਾ ਲੱਗੂ, ਕੋਈ ਕਹਿੰਦਾ ਕਿਸੇ ਦਾ ਵੀ ਲੱਗਣਾ, ਬੀਜੇਪੀ ਆਪਣਾ ਬਣਾਊ। ਚਲੋ 20 ਤਰੀਕ ਨੂੰ ਹੋ ਸਕਦਾ ਬਿਹਾਰ ਨੂੰ ਨਵੇਂ ਮੁੱਖ ਮੰਤਰੀ ਤੇ ਨਵੇਂ ਮੰਤਰੀ ਮਿਲ ਜਾਣ, ਪਰ ਕੀ ਬਿਹਾਰ ਦੀਆਂ ਚੋਣਾਂ 'ਚ ਕਾਂਗਰਸ ਦੇ ਜਿੱਤੇ 6 ਐਮਐਲਏ ਉਹਨਾਂ ਦੇ ਨਾਲ ਹੋਣਗੇ ਕਿ ਨਹੀਂ, ਸਵਾਲ ਇਹ ਵੀ ਹੈ ਜਨਾਬ। ਕੱਲੀ ਦੇਸ਼ ਪੱਧਰ ਤੇ ਕਾਂਗਰਸ ਦੋ ਫਾੜ ਹੋਣ ਦੇ ਖਤਰੇ ਤੇ ਨਹੀਂ ਖੜੀ, ਬਿਹਾਰ ਦੇ ਵਿੱਚ ਸੁਪੜਾ ਸਾਫ਼ ਹੋਣ ਦੀ ਸਥਿਤੀ ਤੇ ਵੀ ਖੜੀ ਹੈ। ਕਹਿੰਦੇ ਉਹ 6 ਐਮਐਲਏਆਂ ਤੇ ਵੀ ਡੋਰੇ ਪਾਏ ਗਏ ਨੇ ਤੇ ਉਹ 6 ਐਮਐਲਏਆਂ ਚੋਂ 6 ਉਹ ਟਿਕੇ ਰਹਿੰਦੇ ਨੇ ਜਾਂ 6 ਉਹ ਸਾਥ ਛੱਡ ਜਾਂਦੇ ਨੇ ਜਾਂ ਕੁਝ ਜਾਂਦੇ ਨੇ ਕੁਝ ਨਹੀਂ ਜਾਂਦੇ, ਆਉਂਦਾ ਵਕਤ ਦੱਸੂਗਾ। ਪਰ ਇਹ ਵੀ ਕਹਿੰਦੇ ਕੋਸ਼ਿਸ਼ ਹੈ ਕਿ ਇਧਰੋਂ ਬਿਹਾਰ ਚੋਂ ਬਿਲਕੁਲ ਖਾਲੀ ਕਰੋ ਤੇ ਦੇਸ਼ ਚੋਂ ਠੀਕ ਹੈ ਜੀ। ਹੁਣ ਇਹ ਕਾਂਗਰਸ ਜਾਣੇ ਕਿਉਂ ਨੇ ਲੋਕ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ ਕਿ ਨਹੀਂ, ਲੋਕ ਸਮਰਥਨ ਹਾਸਲ ਕਰਨਾ ਹੈ ਕਿ ਨਹੀਂ, ਕਿ ਉਹੀ ਪੁਰਾਣਾ ਸਾਰਾ ਭਾਰ ਢੋਂਦਿਆਂ ਤੁਰੇ ਆਉਣਾ ਤੇ ਉਸੇ ਨਾਮ ਦੇ ਸਹਾਰੇ ਚੱਲਣਾ, ਇਹ ਉਹਨਾਂ ਦੀ ਨੀਤੀ ਹੋਊਗੀ ਤੇ ਵਿਰੋਧੀ ਆਪਣੀ ਨੀਤੀ ਤੇ ਚੱਲ ਰਹੇ ਨੇ ਤੇ ਬੀਜੇਪੀ ਆਪਣੇ ਢੰਗ ਤਰੀਕੇ ਨਾਲ ਕੰਮ ਕਰ ਰਹੀ ਹੈ। ਸੋ ਇਹ ਚੁਣੌਤੀ ਆ ਖੜੀ ਹੋਈ ਹੈ ਕਿ ਦੇਸ਼ 'ਚ ਕਾਂਗਰਸ ਦੋ ਫਾੜ ਹੋ ਸਕਦੀ ਹੈ ਵੱਡੀ ਲੀਡਰਸ਼ਿਪ ਦੇ ਰੂਪ 'ਚ, ਵੱਡੀ ਪਾਰਟੀ ਦੇ ਰੂਪ 'ਚ, ਤੇ ਬਿਹਾਰ ਦੇ ਵਿੱਚ ਬਿਲਕੁਲ ਸਫਾਇਆ ਹੋ ਸਕਦਾ।